ਹਾਂਜੀ, ਸਵਾਗਤ ਆ ਜੀ ਸਭ ਦਾ ਨਵੀਂ ਵੀਡੀਓ ਵਿੱਚ। ਤੇ ਕਰਿਓ ਤੁਸੀਂ ਮੁੰਡੇ ਦਾ ਕੰਮ ਚੈੱਕ, ਬਹੁਤ ਵਧੀਆ ਫਿਟਿੰਗ ਫੁਟਿੰਗ ਕਰਦਾ ਕਰ ਲੈਂਦਾ ਜੀ ਮੁੰਡਾ। ਤੇ ਜੇ ਕਿਸੇ ਨੇ ਕਨੈਕਟ ਕਰਨਾ ਹੋਵੇ ਤੇ ਅੱਗੇ ਵੀਡੀਓ 'ਚ ਸੰਪਰਕ ਨੰਬਰ ਦਿੱਤਾ ਹੋਇਆ ਜੀ। ਤੇ ਆਹ ਸੁੱਚਾਂ ਸਾਚਾਂ ਵੀਰੇ ਤਾਂ ਲਵਾ ਲਿਆ ਕਰੋ ਛਤਰੀ 'ਚ, ਜਿਵੇਂ ਆਹ ਲੱਗੀਆਂ ਵਾ। ਇੱਕ ਤਾਂ ਇਹਦੇ ਵਿੱਚ ਆਏਂ ਕੋਈ ਦਿੱਕਤ ਨਹੀਂ ਆਉਂਦੀ, ਮੰਨ ਲਾ ਵੀ ਆਪਣੇ ਨਹੀਂ ਕੋਈ ਹੈ ਨਾ ਲਾਂਘੇ 'ਚ ਆਉਂਦੀਆਂ, ਤੇ ਇੱਕ ਮੀਂਹ ਕਣੀ ਤੋਂ ਬਚਤ ਹੁੰਦੀ ਆ। ਹਾਂਜੀ, ਕਰਦੇ ਹਾਂ ਵੀਡੀਓ ਸਟਾਰਟ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਜੀ ਸਭ ਦਾ ਨਵੀਂ ਵੀਡੀਓ ਵਿੱਚ। ਅੱਜ ਵੀਰੇ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਕਿ ਜਿਵੇਂ ਤੁਹਾਨੂੰ ਪਤਾ ਵੀ ਸੀਜ਼ਨ ਆ ਗਿਆ ਕੱਦੂ ਦਾ, ਕੰਮਕਾਰ ਹੁਣ ਜ਼ੋਰਾਂ ਤੇ ਆ। ਇਸ ਟਾਈਮ ਤਾਂ ਚਲੋ ਹਜੇ ਮਾੜਾ ਮੋਟਾ ਝੋਨਾ ਹੀ ਲੱਗਾ। ਤੇ ਇਹਦਾ ਮੰਨ ਲਾ ਵੀ ਹੁਣ ਆਪਾਂ ਟਰੈਕਟਰ ਦੀਆਂ ਤੁਹਾਨੂੰ ਅੱਜ ਲਾਈਟਾਂ ਵੀਰੇ ਲਵਾਈਆਂ, ਵੀਰ ਆਪਣੇ ਪਿੰਡ ਦਾ ਹੀ ਆ ਉਹ, ਤੇ ਉਹਦਾ ਨਾਂ ਹੈਗਾ ਜੀ ਕਿਰਨਦੀਪ ਸਿੰਘ। ਤੇ ਪਹਿਲਾਂ ਤੁਹਾਨੂੰ ਉਹਦਾ ਕੰਮ ਦਿਖਾਉਣੇ ਆ। ਇਹਦਾ ਸੈਲਫ ਦਾ ਵੀ ਵਾਹਵਾ ਟਾਈਮ ਦਾ ਨਾ ਯਾਰ ਆਉਂਦਾ ਨਹੀਂ ਸੀਗਾ ਦੂਜਾ ਕੰਮ ਲੋਟ ਟਰੈਕਟਰ ਦਾ, ਤੇ ਹੁਣ ਮੰਨ ਲਾ ਵੀ ਪੂਰਾ ਜਾਣੀ ਨਜ਼ਾਰਾ ਬੰਨਿਆ ਪਿਆ, ਜਾਣੀ ਵੀ ਇਹੋ ਜਿਹਾ ਕੰਮ ਆਪਾਂ ਨਹੀਂ ਜ਼ਿੰਦਗੀ 'ਚ ਵੇਖਿਆ। ਜਿਵੇਂ ਮੰਨ ਲਾ ਦੋ ਹਜ਼ਾਰ ਤੋਂ ਆਇਆ ਵਾ ਟਰੈਕਟਰ, ਤੁਹਾਨੂੰ ਪਹਿਲਾਂ ਸਟਾਰਟ ਕਰਕੇ ਵਿਖਾਉਣੇ ਮਾੜਾ ਜਿਹਾ, ਤੁਸੀਂ ਕਹੋਗੇ ਵਾਕਈ ਯਾਰ। ਤੇ ਬਾਕੀ ਉਹ ਭਰਾ ਬਹੁਤ ਵਧੀਆ ਯਾਰ ਲਾਈਟਾਂ ਲੂਟਾਂ ਦਾ ਕੰਮ ਜਾਣਦਾ ਵਾ, ਐਨ ਸਿਰਾ ਕਰਾ ਦਿੰਦਾ ਯਾਰ। ਬਾਕੀ ਤੁਹਾਨੂੰ ਵਿਖਾਉਣੇ ਆ ਸਾਰਾ ਕੁਝ, ਤੇ ਹੁਣ ਤੁਹਾਨੂੰ ਚਾਲੂ ਕਰਕੇ ਦਿਖਾਉਣੇ ਕੱਲੀ ਕੱਲੀ ਲਾਈਟ ਹਨਾ।
ਕੋਈ ਨੀ।
ਉਹਦਾ ਕਰਾ ਲਾ ਦੇ।
ਬਹੁਤ ਵਧੀਆ ਯਾਰ, ਇੱਕ ਨੰਬਰ ਮੁੰਡੇ ਦਾ ਕੰਮ ਆ, ਇਹੋ ਜਿਹੀ ਨਹੀਂ ਕੋਈ ਗੱਲਬਾਤ, ਸਿਰਾ ਕਰਾ ਆਂਦਾ ਯਾਰ। ਟਰੈਕਟਰ ਵੀ ਐਂ ਵੀ ਮੂੰਹੋਂ ਬੋਲਦਾ ਵੀ ਦੁੱਗਣੀ ਉਹਦੀ ਹੋ ਜਾਂਦੀ ਆ ਹਨਾ ਸਜਾਵਟ। ਤੇ ਬਾਕੀ ਹੁਣ ਕੰਮ ਜੋਰਾਂ ਸ਼ੋਰਾਂ ਤੇ ਆ।
ਬਾਕੀ ਫਿਟਿੰਗ ਦੇ ਹਿਸਾਬ ਨਾਲ ਹੀ ਵੀਰੇ ਉਹ ਪੈਸੇ ਲੈਂਦਾ ਵੀ ਜਿਵੇਂ ਮੰਨ ਲਾ ਇੱਕ ਤਾਰ ਪਾਉਣੀ ਉਸ ਹਿਸਾਬ ਦੇ ਪੈਸੇ, ਬਾਹਲੀ ਕੰਮ ਆ, ਜ਼ਿਆਦਾ ਕੰਮ ਆ ਤਾਂ ਉਸ ਹਿਸਾਬ ਨਾਲ, ਇਹਦਾ ਕੋਈ ਪੱਕਾ ਪ੍ਰਾਈਜ਼ ਨਹੀਂ। ਅਤੇ ਬਾਕੀ ਤੁਸੀਂ ਲਾਈਟਾਂ ਲੂਟਾਂ ਆਪਦੀਆਂ ਵੀ ਲਿਆ ਸਕਦੇ ਆ ਹੈ ਨਾ, ਅਤੇ ਵੀ ਉਹ ਤੋਂ ਕੰਮ ਕਰਵਾਓ, ਵਧੀਆ ਕੰਮ।
ਉਹ ਆਪਾਂ ਕਿਰਨਦੀਪ ਉਹਦਾ ਨਾਮ ਆ, ਉਹਦਾ ਨੰਬਰ ਆਪਾਂ ਇਸ ਟਾਈਮ ਉੱਪਰ ਲਾ ਦਿੰਦੇ ਆ, ਜਿਹੜਾ ਚੱਲੀ ਜਾਂਦਾ ਉਹਦਾ ਨੰਬਰ ਆ। ਤੇ ਬਾਕੀ ਚਲੋ ਇਹਦੇ ਨਾਲ ਹੀ ਕਰਦੇ ਆ ਵੀਡੀਓ ਖਤਮ, ਤੇ ਐਂਡ ਤੇ ਇੱਕ ਛੋਟਾ ਜਿਹਾ ਸੀਨ ਲਾਵਾਂਗੇ ਵੀਰੇ, ਉਹ ਜ਼ਰੂਰ ਦੇਖਿਓ। ਤੇ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।